ਸੋਮਵਾਰ ਦੇ ਦਿਨ ਜਨਮ ਲੈਣ ਵਾਲੇ ਲੋਕ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਅੱਜ ਦੀ ਵੀਡੀਓ 'ਚ ਅਸੀਂ ਜਾਣਾਂਗੇ ਸੋਮਵਾਰ ਨੂੰ ਜਨਮ ਲੈਣ ਵਾਲਿਆਂ ਬਾਰੇ। ਦੋਸਤੋ, ਮਨੁੱਖ ਚਾਹੇ ਕਿਹੋ ਜਿਹਾ ਵੀ ਹੋਵੇ, ਉਮਰ ਕਿੰਨੀ ਵੀ ਵੱਡੀ ਜਾਂ ਛੋਟੀ ਹੋਵੇ, ਅਮੀਰੀ ਹੋਵੇ ਜਾਂ ਗਰੀਬੀ ਹੋਵੇ, ਉਹ ਹਮੇਸ਼ਾ ਗ੍ਰਹਿਾਂ ਦੇ ਪ੍ਰਭਾਵ ਵਿੱਚ ਹੀ ਰਹਿੰਦਾ ਹੈ। ਗ੍ਰਹਿ ਹੀ ਤੈਅ ਕਰਦੇ ਹਨ ਕਿ ਉਹ ਕਿਹੋ ਜਿਹਾ ਹੋਵੇਗਾ, ਉਸ ਦਾ ਵਿਅਕਤੀਤਵ, ਉਸ ਦੀ ਆਰਥਿਕ ਸਥਿਤੀ, ਪਰਿਵਾਰ, ਸਿਹਤ ਤੇ ਸੁੱਖ ਸ਼ਾਂਤੀ ਆਦਿ ਕਿਹੋ ਜਿਹੀ ਹੋਵੇਗੀ। ਇਸੇ ਤਰ੍ਹਾਂ ਜਿਸ ਦਿਨ ਮਨੁੱਖ ਦਾ ਜਨਮ ਹੁੰਦਾ ਹੈ, ਉਸ ਦਿਨ ਦਾ ਗ੍ਰਹਿ ਵਿਸ਼ੇਸ਼ ਜਾਤਕ ਦੇ ਉੱਪਰ ਆਪਣਾ ਪ੍ਰਭਾਵ ਪਾਉਂਦਾ ਹੈ। ਇਹ ਪ੍ਰਭਾਵ ਚੰਗਾ ਵੀ ਹੋਵੇਗਾ ਤੇ ਬੁਰਾ ਵੀ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਿ ਸੋਮਵਾਰ ਦੇ ਦਿਨ ਜਨਮ ਲੈਣ ਵਾਲੇ ਲੋਕਾਂ ਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ। ਹਰ ਦਿਨ ਦਾ ਆਪਣਾ ਇੱਕ ਅਲੱਗ ਮਹੱਤਵ ਹੁੰਦਾ ਹੈ। ਉਸੇ ਤਰ੍ਹਾਂ ਹਰ ਮਨੁੱਖ ਦਾ ਜਨਮ ਕਿਸ ਵਾਰ ਨੂੰ ਹੋਇਆ ਹੈ, ਉਸ ਤੋਂ ਤੁਸੀਂ ਉਸ ਦੇ ਵਿਅਕਤੀਤਵ ਬਾਰੇ ਪਤਾ ਲਾ ਸਕਦੇ ਹੋ। ਹਫ਼ਤਾ ਸੱਤ ਦਿਨਾਂ ਨਾਲ ਬਣਿਆ ਹੁੰਦਾ ਹੈ ਤੇ ਹਰ ਇੱਕ ਦਿਨ ਦੇ ਕਾਰਕ ਗ੍ਰਹਿ ਅਲੱਗ-ਅਲੱਗ ਹੁੰਦੇ ਹਨ। ਜੋਤਿਸ਼ ਵਿੱਚ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਵਿਅਕਤੀ ਦਾ ਜਨਮ ਜਿਸ ਵਾਰ ਨੂੰ ਵੀ ਹੁੰਦਾ ਹੈ, ਉਸ ਵਾਰ ਦੇ ਕਾਰਕ ਗ੍ਰਹਿ ਉਸ ਵਿਅਕਤੀ ਦੇ ਸੁਭਾਅ ਤੇ ਭਵਿੱਖ ਤੇ ਪ੍ਰਭਾਵ ਪਾਉਂਦੇ ਹਨ ਤੇ ਪ੍ਰਭਾਵ ਜ਼ਿੰਦਗੀ ਭਰ ਰਹਿੰਦਾ ਹੈ। ਅੱਜ ਇਸ ਵੀਡੀਓ 'ਚ ਅਸੀਂ ਤੁਹਾਨੂੰ ਸੋਮਵਾਰ ਨੂੰ ਜਨਮੇ ਲੋਕ ਕਿਸ ਤਰ੍ਹਾਂ ਦੇ ਹੁੰਦੇ ਹਨ, ਉਸ ਬਾਰੇ ਦੱਸਾਂਗੇ। ਸੁਭਾਅ। ਸੋਮਵਾਰ ਨੂੰ ਜੰਮੇ ਲੋਕ ਬਹੁਤ ਹਸਮੁਖ ਕਿਸਮ ਦੇ ਹੁੰਦੇ ਹਨ ਤੇ ਬਹੁਤ ਹੀ ਮਿੱਠਾ ਬੋਲਣ ਵਾਲੇ ਹੁੰਦੇ ਹਨ ਤੇ ਇਹਨਾਂ ਲੋਕਾਂ ਵਿੱਚ ਆਪਣੇ ਆਪ ਨੂੰ ਹਰੇਕ ਹਾਲਾਤ ਵਿੱਚ ਢਾਲਣ ਦੀ ਖੂਬੀ ਹੁੰਦੀ ਹੈ। ਸੋਮਵਾਰ ਨੂੰ ਜੰਮੇ ਲੋਕ ਬਹੁਤ ਹੀ ਬੁੱਧੀਮਾਨ ਤੇ ਕਲਾਤਮਕ ਹੁੰਦੇ ਹਨ ਤੇ ਇਸ ਦੇ ਨਾਲ ਹਿੰਮਤੀ ਵੀ ਹੁੰਦੇ ਹਨ। ਸਿਹਤ। ਇਹਨਾਂ ਨੂੰ ਸਰਦੀ, ਖੰਘ ਤੇ ਥੋੜ੍ਹੀ ਬਹੁਤ ਪਰੇਸ਼ਾਨੀ ਰਹਿੰਦੀ ਹੈ। ਸੋਮਵਾਰ ਨੂੰ ਚੰਦਰਮਾ ਦਾ ਦਿਨ ਮੰਨਿਆ ਜਾਂਦਾ ਹੈ। ਜਿਨ੍ਹਾਂ ਲੋਕਾਂ ਦਾ ਜਨਮ ਸੋਮਵਾਰ ਦੇ ਦਿਨ ਹੁੰਦਾ ਹੈ, ਉਹ ਲੋਕ ਥੋੜ੍ਹੇ ਛੋਟੇ ਕੱਦ ਵਾਲੇ ਤੇ ਵੱਡੀਆਂ ਅੱਖਾਂ ਵਾਲੇ ਹੁੰਦੇ ਹਨ। ਇਸ ਦਿਨ ਜੰਮੇ ਲੋਕਾਂ ਨੂੰ ਬਾਰਾਂ ਤੋਂ ਸਤਾਈ ਸਾਲ ਦੀ ਉਮਰ ਤੱਕ ਪਰੇਸ਼ਾਨੀ ਹੋ ਸਕਦੀ ਹੈ। ਇਹਨਾਂ ਦੀ ਜ਼ਿੰਦਗੀ ਬਹੁਤ ਹੀ ਆਰਾਮ ਤੇ ਐਸ਼ ਨਾਲ ਬੀਤਦੀ ਹੈ। ਸੋਮਵਾਰ ਦੇ ਦਿਨ ਜਨਮ ਲੈਣ ਵਾਲੇ ਮਰਦਾਂ ਦਾ ਵਿਵਹਾਰ ਔਰਤਾਂ ਪ੍ਰਤੀ ਬੇਹੱਦ ਸ਼ਾਲੀਨ ਤੇ ਬਹੁਤ ਹੀ ਸ਼ਾਂਤ ਹੁੰਦਾ ਹੈ।
ਕਰੀਅਰ। ਇਸ ਦਿਨ ਜਨਮ ਲੈਣ ਵਾਲੇ ਜਾਤਕ ਨੂੰ ਵਾਤਾਵਰਣ ਦੇ ਖੇਤਰ 'ਚ, ਸਮੁੰਦਰ ਵਿਗਿਆਨ ਦੇ ਖੇਤਰ 'ਚ, ਪਾਣੀ ਨਾਲ ਜੁੜੇ ਰੋਜ਼ਗਾਰ ਜਿਵੇਂ ਮੱਛਲੀ ਪਾਲਣ, ਪੱਥਰਾਂ ਦਾ, ਕੱਪੜੇ ਦਾ ਵਪਾਰ ਜ਼ਿਆਦਾ ਫਲਦਾ ਹੈ। ਇਸੇ ਕਰਕੇ ਇਹਨਾਂ ਲਈ ਸਫੇਦ ਰੰਗ ਸ਼ੁਭ ਹੁੰਦਾ ਹੈ। ਇਸ ਲਈ ਕਰੀਅਰ ਦੇ ਲਿਹਾਜ਼ ਨਾਲ ਵੀ ਜਿੱਥੇ ਵੀ ਜਾਓ, ਸਫੇਦ ਰੁਮਾਲ ਆਪਣੀ ਜੇਬ ਵਿੱਚ ਜ਼ਰੂਰ ਰੱਖੋ ਤੇ ਉਸ ਖੇਤਰ ਨੂੰ ਚੁਣੋ ਜਿਸ ਵਿੱਚ ਸਫੇਦ ਰੰਗ ਨੂੰ ਪ੍ਰਧਾਨਤਾ ਹੁੰਦੀ ਹੈ, ਜਿਵੇਂ ਪਾਣੀ, ਫੁੱਲ, ਪੱਥਰ ਆਦਿ ਨਾਲ ਜੁੜਿਆ ਹੋਇਆ ਵਪਾਰ। ਪਿਆਰ ਤੇ ਦੋਸਤੀ। ਸੋਮਵਾਰ ਨੂੰ ਜੰਮੇ ਲੋਕਾਂ ਦੀ ਜ਼ਿੰਦਗੀ ਵਿੱਚ ਪਿਆਰ ਦਾ ਬਹੁਤ ਮਹੱਤਵ ਹੁੰਦਾ ਹੈ। ਇਹ ਲੋਕ ਪਿਆਰ ਦੇ ਪ੍ਰਤੀ ਬਹੁਤ ਚੌਕਸ ਰਹਿੰਦੇ ਹਨ। ਇਹ ਇੱਕ ਵਾਰ ਜਿਸ ਨੂੰ ਪਿਆਰ ਕਰਦੇ ਹਨ, ਉਸ ਲਈ ਬਹੁਤ ਇਮਾਨਦਾਰ ਹੁੰਦੇ ਹਨ। ਪ੍ਰੇਮ ਵਿਆਹ ਕਰਨ ਲਈ ਇਹਨਾਂ ਦਾ ਮਨ ਤਤਪਰ ਰਹਿੰਦਾ ਹੈ। ਜੇਕਰ ਕਿਸੇ ਪ੍ਰਕਾਰ ਨਾਲ ਪ੍ਰੇਮ ਵਿਆਹ ਨਹੀਂ ਹੋ ਸਕਦਾ ਤਾਂ ਇਹ ਜ਼ਿੰਦਗੀ ਭਰ ਪਹਿਲੇ ਪਿਆਰ ਲਈ ਸੋਚਦੇ ਰਹਿੰਦੇ ਹਨ। ਇਹਨਾਂ ਦੇ ਜੀਵਨ ਸਾਥੀ ਦੇ ਅੰਦਰ ਥੋੜਾ ਬਹੁਤ ਹੰਕਾਰ ਵੀ ਹੁੰਦਾ ਹੈ ਤੇ ਇਸ ਦਿਨ ਜੰਮੇ ਲੋਕਾਂ ਦੇ ਜੀਵਨ ਸਾਥੀ 'ਚ ਆਪਣੀ ਚਲਾਉਣ ਦੀ ਆਦਤ ਹੁੰਦੀ ਹੈ। ਭਾਵੇਂ ਇਹਨਾਂ ਦੀ ਜ਼ਿੰਦਗੀ 'ਚ ਬਹੁਤ ਸਾਰੇ ਦੋਸਤ ਹੁੰਦੇ ਹਨ, ਪਰ ਕੰਮ ਆਉਣ ਵਾਲਾ ਸ਼ਾਇਦ ਹੀ ਕੋਈ ਹੋਵੇ। ਇਸ ਦਿਨ ਜਨਮ ਲੈਣ ਵਾਲਿਆਂ ਨੂੰ ਆਪਣੀ ਮਾਂ ਦਾ ਪਿਆਰ ਵੀ ਬਹੁਤ ਜ਼ਿਆਦਾ ਮਿਲਦਾ ਹੈ। ਇਹਨਾਂ ਲੋਕਾਂ ਦੀ ਯਾਦਦਾਸ਼ਤ ਵੀ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ, ਪਰ ਇਹਨਾਂ ਦੀ ਧੀਰਜ ਕਮੀ ਹੁੰਦੀ ਹੈ। ਦੋਸਤੋ, ਅੱਜ ਦੀ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕੀ ਤੁਹਾਡਾ ਵੀ ਜਨਮ ਸੋਮਵਾਰ ਦੇ ਦਿਨ ਹੋਇਆ ਹੈ ਤੇ ਸਾਡੀ ਦਿੱਤੀ ਜਾਣਕਾਰੀ ਨਾਲ ਤੁਹਾਡੀਆਂ ਕੀ ਕੀ ਗੱਲਾਂ ਮੈਚ ਕਰਦੀਆਂ ਹਨ, ਇਹ ਵੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।